ਜੀ ਸਾਰੇ ਵੀਰਾਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਲਓ ਜੀ ਮਿੱਤਰੋ, ਪਹੁੰਚੇ ਹਾਂ ਜੀ ਅੱਜ ਸਹੌਲੀ ਆਪਣੇ ਸੈਂਡੀ ਵੀਰ ਉਹਨਾਂ ਕੋਲੇ। ਅੱਜ ਟਰਾਲੀਆਂ ਦੀ ਬੁਕਿੰਗ ਤੀ ਜੀ ਇੱਕ ਦੋ ਦਿਨ ਹਨਾ, ਇੱਕ ਦੋ ਟਰਾਲੀਆਂ ਦੀ। ਤੇ ਬਾਕੀ ਅੱਜ ਇੱਕ ਨਵੀਂ ਆਪਾਂ ਹੋਰ ਇੱਕ ਸਰਪ੍ਰਾਈਜ਼ ਹੈ ਜਿਹੜਾ, ਉਹ ਵੀ ਆਪਾਂ ਤੁਹਾਡੇ ਨਾਲ ਡਿਸਕਸ ਕਰਦੇ ਹਾਂ। ਇੱਕ ਟਰਾਲੀ ਆਪਾਂ ਨੇ ਤਿਆਰ ਕਰਾਉਣੀ ਹੈ, ਆਪਾਂ ਨੇ ਟਾਈਮ ਲੈ ਲਿਆ ਸੈਂਡੀ ਵੀਰ ਉਹਨਾਂ ਕੋਲੋਂ। ਉਹ ਟਰਾਲੀ ਦਾ ਸਿਸਟਮ ਐਂ ਹੋਊਗਾ ਵੀ ਜਾਣੀ ਮਤਲਬ ਪਲੇਨ ਬਾਡੀ 'ਚ ਹੋਊਗੀ ਪੂਰੀ ਉੱਪਰੋਂ ਲੈ ਕੇ ਥੱਲੇ ਤੱਕ। ਆਪਾਂ ਇੱਕ ਇੰਨਾ ਕੁ ਹਿੰਟ ਦੇ ਦਿੰਦੇ ਹਾਂ, ਡਿਜ਼ਾਈਨ ਟੋਟਲੀ ਜਿਵੇਂ ਬਾਹਰਲੀਆਂ ਟਰਾਲੀਆਂ ਹੁੰਦੀਆਂ ਨੇ ਨਾ, ਉਹ ਕੁਛ ਉੱਦਾਂ ਦਾ ਕੁਛ ਡਿਜ਼ਾਈਨ ਹੋਊਗਾ ਟਰਾਲੀ ਦਾ। ਉਹ ਤਾਂ ਕਰਿਆ ਕਿਉਂਕਿ ਟਰਾਲੀ ਨਾ ਅਸਲ 'ਚ ਹਰੇਕ ਜ਼ਿਮੀਂਦਾਰ ਦਾ ਇਹ ਰੌਲਾ ਪੈਂਦਾ ਵੀ ਹਾਂ ਜੀ ਵੀ ਮੇਰੀ ਟਰਾਲੀ ਲਾਈਟ ਵੇਟ ਰਹੇ, ਟਰਾਲੀ ਮੇਰੀ ਲਾਈਟ ਵੇਟ ਰਹੇ। ਉਹ ਇੱਕੋ ਚਾਦਰ ਦੇ ਵਿੱਚ ਬਣਾਉਣੀ ਆ, ਉਹ ਦੇਖਦੇ ਆ ਵੀ ਡਿਜ਼ਾਈਨ ਕਿਹੜਾ ਕਿਵੇਂ ਦਾ ਹੁੰਦਾ। ਅੱਜ ਹੁਣ ਮਤਲਬ ਬੁਕਿੰਗ ਕਰਤੀ, ਅੱਜ ਸਾਰਾ ਕੁਝ ਕਹਿ ਚੱਲੇ ਆ ਨਾ ਵੀ ਆਪਾਂ ਨੇ ਜੀਰੀ ਦੇ ਮੂਹਰੇ ਮੂਹਰੇ ਉਹ ਟਰਾਲੀ ਤਿਆਰ ਕਰਨੀ ਹੈ। ਜਾਣੀ ਕਣਕ ਤੇ ਬਾਅਦ ਟਰਾਲੀ ਤੇ ਵਰਕ ਹੈ ਜਿਹੜਾ ਸਟਾਰਟ ਹੋ ਜਾਊਗਾ। ਬਹੁਤ ਤਰ੍ਹਾਂ ਦੀਆਂ ਹਲੇ ਡਰਾਇੰਗਾਂ ਨਿਕਲ ਕੇ ਆਉਣੀਆਂ ਨੇ, ਜੋ ਬਣ ਕੇ ਨਿਕਲੂਗੀ ਉਹ ਆਪਾਂ ਫਿਰ ਤੁਹਾਨੂੰ ਜਿਵੇਂ ਜਾਊਗੀ ਆਪਣੀ ਟਰਾਲੀ ਉਹਦੇ 'ਚ ਤੁਹਾਨੂੰ ਦਿਖੇ ਜਾਣਾ ਹਨਾ। ਸੋ ਬਾਕੀ ਅੱਜ ਇੱਕ ਦੋ ਟਰਾਲੀ ਦੀ ਆਪਣੇ ਨਾਲ ਦੇ ਪਿੰਡ ਖੇੜੇ ਤੋਂ ਵੀਰ ਦੀ ਅੱਜ ਟਰਾਲੀ ਦੀ ਬੁਕਿੰਗ ਕਰਵਾਈ ਹੈ 16x7 ਦੀ। ਤੇ ਬਹੁਤ ਸੋਹਣਾ ਟਰਾਲੀ ਦਾ ਹਨਾ ਕੰਮ ਚੱਲ ਰਿਹਾ। ਹੁਣ ਲੰਚ ਬ੍ਰੇਕ ਹੋਈ ਆ, ਤਾਂ ਕਰਕੇ ਮੈਂ ਚਲੋ ਮੈਂ ਵੀਡੀਓ ਸ਼ੂਟ ਕਰ ਲਵਾਂ, ਹਲੇ ਹੁਣ ਸੁੰਨਮ ਸੁੰਨਾ ਜਿਹਾ ਹੈਗਾ। ਆਪਾਂ ਦਿਖਾਉਂਦੇ ਆ ਤੁਹਾਨੂੰ ਟਰਾਲੀਆਂ ਦਾ ਹਨਾ ਵੀ ਕਿਵੇਂ ਕਿਵੇਂ ਕੰਮ ਚੱਲ ਰਿਹਾ, ਕਿੰਨੀ ਕੁ ਅੱਗੇ ਬੁਕਿੰਗ ਹੈ, ਉਹ ਸਾਰੀ ਆਪਾਂ ਤੁਹਾਨੂੰ ਸੈਂਡੀ ਵੀਰ ਨਾਲ ਪੁੱਛ ਕੇ ਦੱਸਦੇ ਆ। ਤੇ ਇਸ ਤੋਂ ਬਾਅਦ ਫਿਰ ਜਾਣਾ ਆਪਾਂ ਨੇ ਅੱਗੇ 9 ਲੱਖ ਇੱਕ ਮੇਲਾ ਵੀ ਹੈ, ਕਬੱਡੀ ਕੱਪ ਕਰਾ ਰਹੇ ਆ ਆਪਣੇ ਪ੍ਰਦੀਪ ਵੀਰ ਹੋਣੀ ਰੰਗੀ ਵਰਲਡ ਤੋਂ, ਜਿਹੜੇ ਆਪਣੀ ਨਿਊ ਹਾਲੈਂਡ ਦੀ ਏਜੰਸੀ ਹੈ। ਤੇ ਉਸ ਤੋਂ ਬਾਅਦ ਉੱਥੇ ਚੱਲਦੇ ਹਾਂ, ਉੱਥੇ ਦਿਖਾਵਾਂਗੇ। ਸੈਂਡੀ ਵੀਰ ਆ ਜਾ ਮਾੜਾ ਜਿਹਾ। ਆਹ ਟਰਾਲੀ ਜਿਹੜੀ ਢਿੱਲੋਂ ਫਾਰਮ ਵਾਲੀ ਹੈ, ਇਹ ਉੱਥੇ ਵਾਲਿਆਂ ਦੀ ਹੈ, ਮੁਕਤਸਰ ਵਾਲਿਆਂ ਦੀ?
ਹਾਂਜੀ ਹਾਂ, ਉਹਨਾਂ ਦੀ।
ਮੁਕਤਸਰ ਵਾਲਿਆਂ ਦੀ ਹੈ ਨਾ। ਢਿੱਲੋਂ ਐਗਰੀ ਫਾਰਮ ਹੈ, ਮਤਲਬ ਕੀ ਇਹ ਇਕੱਲਾ ਢਿੱਲੋਂ ਫਾਰਮ ਨਹੀਂ ਲਿਖਿਆ ਇਹ?
ਨਹੀਂ, ਉਹਨਾਂ ਦਾ ਹੈਗਾ ਨਾਮ ਜਿਵੇਂ ਲਿਖਾਇਆ ਵਾ।
ਅੱਛਾ ਜੀ, ਜਿਵੇਂ ਮਤਲਬ ਆਪਣਾ, ਠੀਕ ਹੈ, ਠੀਕ ਹੈ, ਠੀਕ ਹੈ, ਜਿਵੇਂ ਆਪਣੇ ਬਣ ਜਾਂਦੇ ਅੱਗੇ। ਕਿਵੇਂ ਹੈ ਹੁਣ ਬੁਕਿੰਗ, ਕਿੱਥੇ ਤੱਕ ਪਹੁੰਚ ਗਿਆ ਕੰਮ?
ਬੁਕਿੰਗ ਭਾਜੀ, ਜੀਰੀ ਵਾਲੀ ਬੁਕਿੰਗ ਬੱਸ ਐਂ ਲਾ ਕੇ ਚੱਲੋ ਵੀ ਇੱਕ ਅੱਧੀ ਟਰਾਲੀ ਹੋਆ ਬਸ।
ਇੱਕ ਹੈਗੀ ਮਾੜੀ ਮੋਟੀ ਗੁੰਜਾਇਸ਼।
ਹਾਂ, ਬਸ ਇੱਕ ਦੋ ਕੁ ਟਰਾਲੀ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਬਾਕੀ ਹੁਣ ਆਪਾਂ ਬੜੀ ਤੋਂ ਬੜੀ, ਮਤਲਬ ਆਪਾਂ ਹੁਣ ਡਬਲ ਧੂਰੀ ਵਾਲੀਆਂ ਵੀ ਟਰਾਲੀਆਂ ਤਿਆਰ ਕਰਨੀਆਂ
ਹਾਂ ਜੀ, ਇੱਕ 26 ਫੁੱਟੀ ਬਣਾਉਣੀ, ਇੱਕ 28 ਫੁੱਟੀ ਬਣਾਉਣੀ।
ਤੇ ਹੁਣ ਜਿਹੜਾ ਆਪਣੇ ਕੋਲੇ ਹੁਣ ਰੈਗੂਲਰ ਜ਼ਿਆਦਾ 16 ਦਾ, ਮੈਂ ਕਹਿੰਦਾ ਆਮ ਜਿਹੀ ਹੋ ਗਈ ਹੁਣ।
16 ਤੇ 18 ਦਾ ਜ਼ਿਆਦਾ ਜ਼ੋਰ ਆ।
ਜ਼ਿਆਦਾ ਜ਼ੋਰ ਆ ਨਾ।
ਹਾਂ ਜੀ।
ਬਾਕੀ ਹਰ ਇੱਕ ਦੀ ਆਪਣੀ ਸਮਝ ਹੈ, ਕੋਈ 18 ਦੇ 18.5 ਵੀ ਕਰਾ ਲੈਂਦਾ, ਕੋਈ 18.25 ਵੀ ਕਰਾ ਲੈਂਦਾ।
18.5 ਜਿਵੇਂ ਆਲੂ ਵਗੈਰਾ ਹੋ ਗਿਆ ਉਹਦੇ।
ਹਾਂ, ਉਹਨਾਂ ਨੇ ਬੋਰੀਆਂ ਦਾ ਸਿਸਟਮ ਦੇਖਣਾ ਹੁੰਦਾ। ਅੱਛਾ, ਜਿਹੜੀ ਹੁਣ ਆਪਾਂ ਨਵੀਂ ਅੱਜ ਟਰਾਲੀ ਦਾ ਇੱਕ ਕਰਿਆ ਆਪਾਂ ਨੇ ਡਿਜ਼ਾਈਨ, ਇੱਕ ਆਪਾਂ ਨੇ ਨਵਾਂ ਤਿਆਰ ਕਰਿਆ, ਉਹ ਜੀਰੀ ਦੇ ਮੂਹਰੇ ਮੂਹਰੇ, ਉਹ ਚ ਕੀ ਫਰਕ ਹੋਊਗਾ? ਵੇਟ ਚ ਰਹੂਗੀ ਹੌਲੀ ਉਹ? ਮੈਂ ਗੱਲ ਕਰਕੇ ਹਟਿਆ ਮੈਂ ਵੀ ਵੇਟ ਦਾ ਰੌਲਾ ਰਹਿੰਦਾ ਹਰੇਕ ਜ਼ਿਮੀਂਦਾਰ ਦਾ।
ਟਰਾਲੀ ਤਿਆਰ ਕਰਨ ਲੱਗੇ ਆ ਆਪਾਂ, ਹੋ ਸਕਦਾ ਵੀ ਜੀਰੀ ਤੋਂ ਪਹਿਲਾਂ, ਵੈਸੇ ਮੈਨੂੰ ਮੁਸ਼ਕਲ ਲੱਗਦਾ, ਬਟ ਅਗਲੀ ਕਣਕ ਤੋਂ ਪਹਿਲਾਂ ਆਪਾਂ ਟਰਾਲੀ ਤਿਆਰ ਕਰ ਦਾਂਗੇ।
ਕਰ ਦਾਂਗੇ ਉਹ, ਕਿਉਂਕਿ ਜੀਰੀ ਤੱਕ ਤਾਂ ਹੁਣ ਇਹਨਾਂ ਦਾ ਹੀ ਜ਼ੋਰ ਬਹੁਤ ਰਹਿਣਾ।
ਜੀ, ਤੇ ਉਹ ਸਾਰੀ ਤਕਰੀਬਨ ਐਂ ਲਾ ਕੇ ਚਲੋ ਵੀ ਫੋਰਨ ਦੇ ਉਹਦੇ ਤੇ ਹੋਣੀ ਆ।
ਉਹਨਾਂ ਦੀ ਡਰਾਇੰਗ ਹੋਊਗੀ। ਬਿਲਕੁਲ।
ਡਰਾਇੰਗ ਤੇ
ਉਹ ਉਵੇਂ ਦਾ ਮਤਲਬ ਬਣ ਕੇ ਨਿਕਲੂਗਾ, ਆਪਾਂ ਪੂਰਾ ਤਾਂ ਕਹਿ ਨਹੀਂ ਸਕਦੇ ਉਵੇਂ ਦੀ ਹੋਊਗੀ।
ਪੂਰਾ ਉਵੇਂ ਨਹੀਂ, ਦੇਖੋ ਕੁਝ ਚੀਜ਼ਾਂ ਆਪਣੇ ਇੱਥੇ ਦੀਆਂ ਰੱਖਾਂਗੇ।
ਇੱਥੇ ਦੀਆਂ ਰੱਖਾਂਗੇ।
ਤੇ ਡਿਜ਼ਾਈਨਿੰਗ ਜਿਹੜੀ ਹੈਗੀ ਬਾਹਰ।
ਉਹ ਟਾਇਰ ਮਤਲਬ ਐਵੇਂ ਹੀ ਹੋਣਗੇ, ਟਾਇਰਾਂ 'ਚ ਵੀ ਡਿਫਰੈਂਸ ਹੋਊਗਾ?
ਨਹੀਂ, ਹਰੇਕ ਚੀਜ਼ 'ਚ ਡਿਫਰੈਂਸ ਰੱਖਾਂਗੇ ਆਪਾਂ।
ਠੀਕ ਹੈ, ਠੀਕ ਹੈ। ਡਬਲ ਟਾਇਰੀ ਐਦਾਂ ਡਬਲ ਟਾਇਰੀ ਨਹੀਂ, ਉਹਦੇ 'ਚ ਹੋਰ ਤਰ੍ਹਾਂ ਦੀ ਹੋਊਗੀ।
ਨਹੀਂ, ਉਹ ਹੋਰ ਤਰ੍ਹਾਂ ਬਣਾਵਾਂਗੇ ਆਪਾਂ ਉਹ, ਬਾਕੀ ਚੀਜ਼ ਬਣ ਕੇ ਆਊਗੀ ਉਦੋਂ ਜ਼ਿਆਦਾ ਵਧੀਆ।
ਠੀਕ ਹੈ, ਠੀਕ ਹੈ। ਬਣ ਕੇ ਆਊਗੀ। 18 ਫੁੱਟੀ ਸਾਈਜ਼ 'ਚ ਤਿਆਰ ਕਰਨੀ ਹੈ ਨਾ ਆਪਾਂ ਨੇ?
ਹਾਂ, 18 7 ਆਪਾਂ ਤਿਆਰ ਕਰਾਂਗੇ ਡਬਲ 'ਚ।
18 ਫੁੱਟੀ ਸਾਈਜ਼ 'ਚ। ਬਾਕੀ ਹੋ ਸਕਦਾ ਕੁਝ ਵੀ ਚੇਂਜ ਹੋ ਸਕਦਾ ਹਲੇ। ਮਤਲਬ ਇੱਕ ਅਸੀਂ ਸੁਪਨਾ ਲੈ ਕੇ ਚੱਲੇ ਆਂ ਵੀ ਆਪਾਂ ਨੇ ਉਹ ਟਰਾਲੀ ਪਹਿਲੀ ਤਿਆਰ ਕਰਨੀ ਓ ਕਰਨੀ ਹੈ ਨਾ, ਵੀ ਇੱਕ ਬਣਾਉਣੀ ਓ ਆਪਾਂ ਨੇ, ਬਟ ਐਂ ਵੀ ਇੱਕ ਸਾਡਾ ਸੁਪਨਾ ਉਹ ਚੀਜ਼ ਬਣਾਉਣ ਦਾ, ਕਿਉਂਕਿ ਇਹ ਚੀਜ਼ਾਂ ਹੁਣ ਆਮ ਚੱਲ ਰਹੀਆਂ ਨੇ ਮਾਰਕੀਟ ਦੇ ਵਿੱਚ, ਹਨਾ।
ਹਾਂਜੀ ਹਾਂਜੀ ਹਾਂ, ਦੇਖੋ ਇੱਕ ਮੈਂ ਗੱਲ ਕਰਦਾ ਵੀ ਟਰਾਲੀ ਹੈ ਨਾ ਜਿਹੜੀ ਇਹ ਵਾਲੀ, ਇਹਦਾ weight ਬਹੁਤ ਜ਼ਿਆਦਾ ਹੀ ਹੋ ਜਾਂਦਾ,
ਵੇਟ ਤਾਂ ਹੁਣ ਹੁੰਦਾ ਹੈ, ਉਹੀ ਸਮੱਸਿਆ ਆਉਂਦੀ ਹੈ।
ਤੇ ਉਹ ਟਰਾਲੀ ਜ਼ਿਆਦਾਤਰ ਮੇਰੇ ਹਿਸਾਬ ਨਾਲ ਵੀ ਸ਼ੀਟ 'ਚ ਜ਼ਿਆਦਾ ਤਿਆਰ ਕਰਾਂਗੇ ਉਹਨੂੰ। ਬਾਕੀ ਬਣ ਕੇ ਆਊ ਜਦੋਂ ਕੁਛ ਮੂਹਰੇ ਤਾਂ ਤੁਹਾਨੂੰ ਜ਼ਿਆਦਾ weight 'ਚ ਫਰਕ ਪੈਣਾ ਹੀ ਪੈਣਾ ਉਹਦੇ 'ਚ, ਉਦੋਂ ਨੂੰ ਪਤਾ ਲੱਗ।
ਵੇਟ ਦੇ ਵਿੱਚ ਫੇਰ ਫਰਕ ਪਊਗਾ, ਪੈਣਾ ਹੀ ਪੈਣਾ। ਹਾਂ, ਦੇਖ ਚਾਸੀ ਥੱਲੇ ਤਾਂ ਉਹੀ ਰਹਿਣੀ ਹੈ, ਹਨਾ।
ਹਾਂਜੀ ਹਾਂ, ਬਾਕੀ ਮੈਂ ਚਾਹੁੰਦਾ ਵੀ ਜਦੋਂ ਚੱਲ ਬਣੇ ਤਾਂ ਉਦੋਂ ਦੱਸੀ ਤਾਂ ਜ਼ਿਆਦਾ ਵਧੀਆ ਗੱਲ ਹੈ।
ਉਸ ਤੋਂ ਬਾਅਦ ਬਣ ਕੇ ਆਵੇ ਉਦੋਂ ਹੀ ਉਦੋਂ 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 ਬਿਲਕੁਲ ਬਿਲਕੁਲ। ਹੁਣ ਟਰਾਲੀ 'ਚ ਕੁਝ ਪਾਇਆ ਜੀ ਫਰਕ ਹੋਰ ਪਹਿਲਾਂ ਨਾਲ ਤੇ? ਜਿਵੇਂ ਆਪਣੀ ਪਹਿਲੇ ਟਰਾਲੀ 16 ਫੁੱਟੀ ਗਈ ਤੀ, ਉਹਦੇ ਨਾਲ ਤੇ weight 'ਚ ਹੁਣ ਹੋਈ ਥੋੜੀ ਬਹੁਤੀ ਘੱਟ ਕਿ ਉੱਥੇ ਹੀ ਚੱਲ ਰਿਹਾ ਕੰਮ?
ਦੇਖੋ weight ਘਟਾ ਰਹੇ ਹਾਂ, ਅਸੈਸਰੀ ਦਾ ਥੋੜਾ ਬਹੁਤਾ ਫਰਕ ਪਾਇਆ।
ਠੀਕ ਹੈ। ਅਸੈਸਰੀ ਮੈਂ ਦੇਖਿਆ ਚੇਂਜ ਤਾਂ ਕਾਫੀ ਹੋ ਗਿਆ ਆਪਣੀ ਟਰਾਲੀ ਨਾਲੋਂ, ਤੇ ਅਸੈਸਰੀ ਅੱਛਾ ਲੱਗ ਵੀ ਵੱਧ ਗਈ, ਅੱਛਾ weight ਦੇ ਵਿੱਚ ਵੀ ਫਰਕ ਪੈ ਗਿਆ, ਹਨਾ।
ਹਾਂਜੀ ਹਾਂ, weight 'ਚ ਵੀ ਫਰਕ ਪੈ ਗਿਆ। ਹਾਂ,
weight 'ਚ ਵੀ ਫਰਕ ਪੈ ਗਿਆ ਬਿਲਕੁਲ। ਹਿੱਸਾ ਉਸਾ ਸਾਰਾ ਉਹੀ ਹੈ ਨਾ ਰੇਲ ਵਾਲਾ।
ਦੇਖੋ ਟੈਕਨੀਕਲ ਚੀਜ਼ਾਂ ਤਾਂ ਉਹੀ ਨੇ ਸਾਰੀਆਂ, ਉਹਨਾਂ 'ਚ ਕੋਈ ਫਰਕ ਨਹੀਂ ਪਾਇਆ ਹੈਗਾ। ਬਾਕੀ ਅਸੈਸਰੀ ਹੈ ਜਿਹੜੀ ਬੇਲੋੜੀ, ਉਹਦਾ ਜਾਣੀ ਵਜਨ ਘਟਾ ਰਹੇ ਹਾਂ।
ਉਹਦਾ ਵਜਨ ਘਟਾ ਲਿਆ। ਬਾਕੀ ਬਾਈ ਦੇਖੋ ਜੋ ਕੋਈ ਵੀ ਚੀਜ਼ ਆ ਨਾ, ਹੁਣ ਮੈਂ ਤੁਹਾਨੂੰ ਮੋਟਾ ਮੋਟਾ ਦਿਖਾਏ ਦਵਾਂ, ਟਰਾਲੀ ਡੱਬੇ ਪੱਖੋਂ ਹੈਵੀ ਹੋਵੇ, ਤਕੜੀ ਹੋਵੇ, ਚਾਹੇ ਚਾਰ ਚਾਰ ਟਰੈਕਟਰਾਂ ਦੇ ਟੋਚਨ ਪਾਈ ਜਾਇਓ, ਕਿਸੇ ਪਾਸੇ ਨੂੰ ਹਿੱਲਦੀ ਨਹੀਂ। ਹੁਣ ਥੱਲੇ ਤੁਹਾਨੂੰ ਜੈਕ ਦੀਆਂ ਸਪੋਰਟਾਂ ਹੀ ਦਿਖਾ ਦਿੰਦੇ ਆ। ਦੇਖੋ ਕਿਹੜਾ ਮਾਲ ਨਹੀਂ ਕਹਦੇ ਕਹਿੰਦੇ। ਇਹ 3 ਸਟੇਜ ਜੈਕ ਲੱਗਣਾ ਨਾ ਜੀ?
ਹਾਂਜੀ, 3 ਉਹ ਲੱਗਣੇ ਸਾਰੇ।
3। ਉਸ ਤੋਂ ਬਾਅਦ ਆ ਹਿੱਸੇ ਦੀਆਂ ਦੇਖੋ ਬੱਤੀਆਂ ਲੱਗੀਆਂ ਨੇ, ਤੇ ਹਿੱਸਾ ਰੇਲ ਦਾ ਆ ਗਿਆ, AMP ਦੀਆਂ ਆਪਣੀ ਹੱਬਾਂ ਆ ਗਈਆਂ ਤੇ OSTL ਦੀਆਂ ਗੁੱਲੀਆਂ। ਤੇ ਬਾਕੀ ਜਿੰਨਾ ਕੁ ਹਨਾ ਕੋਈ ਵੀਰ ਆਪਣੀ ਮੋਡੀਫਿਕੇਸ਼ਨ ਕਰਾਉਣਾ ਚਾਹੁੰਦਾ, ਹੁਣ ਆਹ ਹੋਲੈਂਡ ਦੀ ਟਰਾਲੀ ਹੈ, ਹੋਲੈਂਡ ਦਾ ਲੋਗੋ ਲੱਗ ਗਿਆ ਹਨਾ, ਕਿਸੇ ਦਾ ਜੌਨ ਡੀਅਰ ਹੈ, ਜੌਨ ਡੀਅਰ ਲੱਗ ਗਿਆ ਹਨਾ। ਹਰ ਇੱਕ ਤਰ੍ਹਾਂ ਦੇ ਆਪਣੇ ਆਪਣੇ ਲੋਗੋ ਆ ਬਈ, ਤਿਆਰ ਕਰਵਾ ਲੈਂਦੇ ਆ। ਸ਼ੌਂਕ ਹੈ ਅਸਲ 'ਚ, ਇਹ ਚੀਜ਼ ਸ਼ੌਂਕ ਨਾਲੇ ਤਿਆਰ ਹੁੰਦੀ ਹੈ। ਬਹੁਤ ਤਰ੍ਹਾਂ ਦੀਆਂ 12 ਫੁੱਟੀ 13 ਫੁੱਟੀ ਦੀ ਸਾਈ ਆਈ ਕੋਈ ਕਿ ਨਹੀਂ?
ਦੇਖੋ ਜਿਹੜੀਆਂ ਬੁੱਕ ਹੋਈਆਂ ਵੀ ਉਹ ਬਣਾ ਰਹੇ ਆ, ਤੇ 14 ਤੋਂ ਥੱਲੇ ਟਰਾਲੀ ਨਹੀਂ ਬਣਾ ਰਹੇ ਆਪਾਂ, ਕਿਉਂਕਿ weight ਦਾ ਬਹੁਤ ਇਸ਼ੂ ਹੁੰਦਾ ਹੈ।
ਠੀਕ ਹੈ। weight ਦਾ ਇਸ਼ੂ ਹੋ ਜਾਂਦਾ ਹਨਾ।
ਹਾਂ, ਕਿਉਂਕਿ ਦੇਖੋ ਟਾਟਾ ਸੇਲ ਦੇ ਮਟੀਰੀਅਲ 'ਚ ਟਰਾਲੀ ਹੌਲੀ ਬਣਾਉਣੀ ਬਹੁਤ ਮੁਸ਼ਕਲ ਆ।
ਉਹ ਤਾਂ ਬਿਲਕੁਲ। ਅੱਛਾ, ਟਾਟਾ ਸੇਲ ਦੀ ਹੁਣ ਗੱਲ ਆ ਜਾਂਦੀ ਆਪਣੀ ਟਾਟਾ ਸੇਲ ਦੀ, ਇਹਦੇ 'ਚ ਵੀ ਬਾਈ ਦੂਏ ਲੋਟ ਮਤਲਬ ਹੋਈ ਜਾਂਦਾ ਫਰਾਡ ਜਾਂ ਵੀ ਹਾਂ ਵੀ ਨਿਕਲੀ ਜਾਈ ਜਾਂਦਾ ਮਾੜਾ ਮੋਟਾ ਵੀ ਹਾਂ ਮਿਸਤਰੀ ਕਹਿੰਦੇ ਕੁਛ ਆ ਹੋਰ ਚੱਲੀ ਜਾਂਦਾ।
ਇਹ ਦੇਖੋ ਮੇਰੇ ਕੋਲ ਤਾਂ ਸਾਰਾ ਟਾਟਾ ਸੇਲ ਦਾ ਹੀ ਮਾਲ ਹੈ।
ਆਪਣੇ ਕਿਵੇਂ ਚੱਲਦਾ ਕੰਮ ਉਰੇ?
ਤੇ
ਆਪਾਂ ਮਤਲਬ ਹੁਣ ਆਪਣੇ ਕਨਸੈਪਟ ਦੱਸੋ ਕਿਵੇਂ ਚੱਲਦਾ। ਇੱਕ ਵਾਰ ਟਰਾਲੀ ਤਿਆਰ ਹੋ ਗਈ, ਆਪਾਂ ਇਸ ਤੋਂ ਬਾਅਦ ਕਸਟਮਰ ਨੂੰ ਬੁਲਾਉਂਦੇ ਆ ਉਰੇ, ਕਿਵੇਂ ਕਰਦੇ ਆ ਆਪਾਂ ਕੰਮ?
ਹਾਂਜੀ, ਦੇਖੋ ਮੈਂ ਕਸਟਮਰ ਨੂੰ ਦੋ ਵਾਰ ਬੁਲਾਉਣਾ ਜੀ, ਜਦੋਂ ਬਕਸਾ ਰੈਡੀ ਹੋ ਗਿਆ।
ਹਾਂ,
ਇੱਕ ਤਾਂ ਉਦੋਂ ਬੁਲਾਉਂਦੇ ਆ ਵੀ ਦੱਸੋ ਇਹਦੇ ਤੇ ਕੀ ਅਸੈਸਰੀ ਲਾਉਣੀ ਹੈ, ਤੇ ਕੀ ਕਰਨਾ, ਮਤਲਬ ਸਾਰਾ ਉਹਦੇ ਥਰੂ ਹੋ ਗਿਆ।
ਅਸੈਸਰੀ ਕਿੰਨੀ ਐਡ ਆਨ ਕਰੀਏ। ਬਿਲਕੁਲ ਬਿਲਕੁਲ,
ਪਲੱਸ ਪੇਂਟ ਤੋਂ ਪਹਿਲਾਂ ਬੁਲਾਉਂਦੇ ਆ, ਇੱਕ ਤਾਂ ਪੇਂਟ ਫਾਈਨਲ ਟੱਚ ਉਹ ਦੇਖ ਲੈਣਗੇ ਕਿ ਹਾਂ ਸਾਡੀ ਟਰਾਲੀ ਰੈਡੀ ਹੈ, ਕੋਈ ਇਹ 'ਚ ਵੈਲਡਿੰਗ ਸ਼ੈਲਡਿੰਗ ਕੋਈ ਕਮੀ ਵੈਸੇ ਤਾਂ ਅਸੀਂ ਆਪ ਵੀ ਕਰਦੇ ਹਾਂ।
ਠੀਕ ਹੈ। ਹਾਂ, ਕਮੀ ਪੇਸ਼ੀ ਵੀ ਕੋਈ ਪੇਂਟ ਦੀ ਨਾ ਕਮੀ ਰਹੇ ਕੋਈ।
ਹਾਂ, ਤੇ ਪਲੱਸ ਸਟicker ਉਹਨਾਂ ਤੋਂ ਤਿਆਰ ਕਰਾਉਂਦੇ ਆਪਾਂ।
ਸਟicker ਜਿਵੇਂ ਕਸਟਮਰ ਦੀ ਡਿਮਾਂਡ ਹੈ ਵੀ ਉਵੇਂ ਦੇ।
ਹਾਂ, ਵੀ ਜਿਵੇਂ ਦੇ ਉਹਨੇ ਸਟicker ਲਵਾਉਣੇ ਨੇ ਉਹ ਆਪ ਤਿਆਰ ਕਰਾ ਸਕਦਾ।
ਠੀਕ ਹੈ, ਸਟiकਰਾਂ ਦੀ ਕੋਈ ਲਿਮਟ ਤਾਂ ਨਹੀਂ ਹੈ ਵੀ ਇੰਨੇ ਕੇ ਲਵਾਉਣੇ?
ਨਹੀਂ ਨਹੀਂ ਨਹੀਂ, ਜੋ ਮਰਜ਼ੀ ਲਵਾਓ, ਤੁਹਾਡੇ ਅਨਲਿਮਟਿਡ ਆ, ਕੋਈ ਦਿੱਕਤ ਨਹੀਂ।
ਵੀ ਜਿੰਨੇ ਮਰਜ਼ੀ ਲਵਾਓ, ਅਨਲਿਮਟਡ ਆ। ਅੱਛਾ, ਹੁੱਕਾਂ ਆ ਗਈਆਂ ਹਨਾ?
ਹਾਂ, ਇਹ 4 ਇੰਚੀ ਹੁੱਕ ਆ ਗਈ ਆ, 3 ਇੰਚੀ ਆ ਗਈ ਆ।
4 ਇੰਚੀ, ਉਹ 3 ਇੰਚੀ ਹੁੱਕ ਆ ਗਈ। ਆਹ ਕਾਹਦੇ ਜੱਫੇ ਨੇ ਆਹ?
ਇਹ ਉਹਦੇ ਜੈਕ ਵਾਲੀਆਂ ਸਪੋਰਟਾਂ ਨੇ ਜੀ।
ਅੱਛਾ, ਜੈਕ ਵਾਲੀਆਂ ਸਪੋਰਟਾਂ ਨੇ।
ਇਹ ਸਾਰੀ ਲੇਜ਼ਰ ਕਟਿੰਗ ਹੈ।
ਠੀਕ ਹੈ।
ਆਹ ਪਈਆਂ ਨੇ ਪਿੱਛੇ ਵਾਲੀਆਂ ਹੁੱਕਾਂ, ਉਹ ਹਿੱਸੇ ਵਾਲੀਆਂ ਪਲੇਟਾਂ ਆ ਗਈਆਂ, ਹੁੱਕਾਂ।
ਹਾਂ, ਅੱਛਾ, ਆਹ ਹੁੱਕਾਂ ਦਿਖਾ ਇੱਧਰ। ਆਹ ਹੁੱਕ, ਆਹ ਇਹ ਮਤਲਬ ਹੁੱਕਾਂ ਆਪਾਂ ਕਿਵੇਂ ਆਪ ਕਰਦੇ ਆ ਜਾਂ ਕਿਵੇਂ ਤਿਆਰ ਕਰਵਾਉਣੇ ਆ ਆਹ?
ਇਹ ਸਾਡੇ ਮਾਮਾ ਜੀ ਦੇ ਬੇਟੇ ਨੇ ਜੀ।
ਅੱਛਾ, ਬਹੁਤ ਭਾਰੀ ਹੁੱਕ ਕਰਾਈ ਹੈ, ਹੋਲੈਂਡ ਦੀ ਹੈ ਇਹ?
ਹਾਂ, ਇਹ ਦੋਨੇ ਹਾਲੈਂਡ ਦੀਆਂ ਨੇ।
ਠੀਕ ਹੈ, ਠੀਕ ਹੈ, ਠੀਕ ਹੈ। ਰੀਝਾਂ ਹੀ ਲਾਤੀਆਂ।
ਇਹਦੀ ਡੀ ਆ ਜਿਹੜੀ ਆ ਆਮ ਨਾਰਮਲ ਆ, ਇਹਦੀ ਥੋੜੀ ਲੰਬੀ ਰਖਵਾਈ ਹੈ ਜਿਵੇਂ।
ਹਾਂ, ਉਹ ਲੰਬੀ ਗਈ ਪਿੱਛੇ ਨੂੰ ਹੋਰ।
ਹਾਂ,
ਇਹ ਕਿੰਨੇ ਕਿੰਨੇ weight ਚ ਗਈਆਂ ਇਹ?
ਇਹ ਹੈਗੀ ਆ 45 46 ਕਿਲੋ ਦੀ ਪਰਲੇ ਵਾਲੀ,
ਇੱਧਰਲੀ 40 ਕੁ ਦੀ ਹੋਊਗੀ ਹੈ ਨਾ?
ਇਹ 40 ਵਾਲੀ ਦੀ।
ਉਹ ਉਹਦੀ ਨਾਲ ਦੀ ਓਰੀਜਨਲ ਹੁੱਕ ਹੈ ਹਨਾ?
ਹਾਂਜੀ ਹਾਂ ਜੀ।
ਉਹ ਓਰੀਜਨਲ ਹੁੱਕ ਗਈ, ਪਰ ਆ ਫਿਰ 4 ਇੰਚੀ ਹੁੱਕ ਵਾਸਤੇ ਤਾਂ ਫਿਰ ਠੀਕ ਹੈ।
ਇਹਨੂੰ ਵੀ ਸਾਰਾ ਮਿਗ ਵੈਲਡਿੰਗ ਆ, ਸਾਰਾ ਮਿਗ ਵੈਲਡਿੰਗ ਹੈ ਹਾਂ,
ਅੱਛਾ, ਮਿਗ ਵੈਲਡਿੰਗ ਚ ਹੈ ਇਹ। ਠੀਕ ਹੈ, ਹੁੱਕ ਵੀ ਬਾਈ ਇੱਥੇ ਤੁਹਾਡੇ ਨਾਲ ਦੀ ਨਾਲ ਤਿਆਰ ਹੁੰਦੀ ਹੈ, ਕੋਈ ਦਿੱਕਤ ਵਾਲੀ ਗੱਲ ਨਹੀਂ।
laser cutting, laser cutting, MIG welding.
MIG welding, ਹਾਂਜੀ ਹਾਂ। ਇੱਧਰ ਦੱਸੋ, ਆ ਜਿਹੜੇ ਐਂਗਲ ਪਏ ਆ ਤੁਸੀਂ ਕੀ ਕਹਿੰਦੇ ਪਹਿਲਾਂ, ਕੀ ਫਰਕ ਪਾਇਆ ਇਹਨਾਂ 'ਚ?
ਇਹਨਾਂ ਦੇ ਜਿਹੜੇ ਪਾਈਪ ਆਪਾਂ ਬਿਲਕੁਲ ਨੇੜੇ ਕਰਤੇ ਕਿ ਤਾਂ ਕਿ ਜਾਲੀ ਨੂੰ ਜਿਹੜੀ ਆ ਸਪੋਰਟ ਰਹੇ।
ਹੁਣ ਆਹ ਚੱਕ ਲਓ ਤੁਸੀਂ। ਹਾਂ, ਜਿਵੇਂ ਆਹ ਏ। ਅੱਛਾ, ਇਹਨਾਂ ਦਾ ਮਤਲਬ ਪਾਈਪ ਜਮਾਂ ਹੀ ਆਹ ਫਰੇਮ ਦੇ ਨਾਲ ਕਰਤਾ।
ਹਾਂ ਜੀ,
ਇਹਦੀ ਫਿਰ ਦੂਰ ਕਰਕੇ ਵੀ ਉਹ ਮਤਲਬ ਗੈਪ ਜਾਂ ਨਹੀਂ ਜ਼ਿਆਦਾ ਹੈਗਾ, ਹੁਣ ਨਾਲ ਲੱਗਿਆ ਰਹੂਗਾ ਹਰ ਟਾਈਮ ਹਨਾ।
ਦੇਖੋ ਜਾਲੀ ਆ ਨਾ ਜਿਵੇਂ ਹੁਣ,
ਹਾਂ
ਉਹ ਫਿਰ ਜਦੋਂ ਆਪਾਂ ਫਸਲ ਭਰਦੇ ਆ ਕੋਈ ਵੀ ਤਾਂ ਉਹ ਫੁੱਲ ਜੀ ਜਾਂਦੀ ਹੈ, ਤੇ ਇਹਦੇ ਨਾਲ ਇਹ ਹੈ ਵੀ ਉਹ ਉੱਥੇ ਬਰਾਬਰ ਹੀ ਰਹਿਣੀ ਆ।
ਹਾਂ, ਉਹ ਤਾਂ ਫਿਰ ਫੁੱਲਣੀ ਹੈ, ਫੁੱਲਣੀ ਹੈ। ਠੀਕ ਹੈ, ਠੀਕ ਹੈ, ਠੀਕ ਹੈ। ਹੁਣ ਮਤਲਬ ਟਰਾਲੀ ਤੇ ਫਿਲਹਾਲ ਪੂਰਾ ਜ਼ੋਰ ਹੋਣਾ ਹੁਣ।
ਹਾਂਜੀ ਹਾਂ, ਪੂਰਾ ਜੋਰ।
ਠੀਕ ਹੈ, ਠੀਕ ਹੈ, ਠੀਕ ਹੈ। ਆਜੋ ਤੁਹਾਨੂੰ ਬਾਹਰ ਉੱਧਰ ਟਰਾਲੀਆਂ ਦਾ, ਇੱਧਰ ਪੇਂਟ ਸੈਕਸ਼ਨ ਆ ਗਿਆ ਜੀ ਲਾ ਕੇ। ਇੱਧਰ ਪੇਂਟ ਤੇ ਆਹ ਟਰਾਲੀ ਅੱਛਾ ਉਹਦੇ ਤੇ ਪ੍ਰਾਈਮਰ ਤੇ ਆਈ ਵੀ ਆ।
ਹਾਂਜੀ ਹਾਂ,
ਠੀਕ ਹੈ, ਪ੍ਰਾਈਮਰ ਤੇ ਜਦੋਂ ਪੇਂਟ ਵੀ ਹੋਣਾ ਤਾਂ ਸਾਰੀ ਖੁੱਲ ਕੇ ਹੋਣੀ ਹੈ ਟਰਾਲੀ ਹੈ ਨਾ।
ਹਾਂ ਜੀ, ਸਾਰਾ ਸਮਾਨ ਖੁੱਲ੍ਹਾ ਫਿਰ।
ਠੀਕ ਹੈ, ਆ ਦੇਖੋ ਹੁਣ ਪਹਿਲਾਂ ਪ੍ਰਾਈਮਰ ਚੱਲ ਰਿਹਾ ਜੀ, ਬੈੱਡ ਅਲੱਗ ਹੋਣਾ ਪ੍ਰਾਈਮਰ। ਆ ਦੇਖੋ ਇੱਧਰ ਬੈੱਡ ਪਿਆ ਜੀ, ਬੈੱਡ ਤੇ ਲਹਿਦਾ ਹੋਣਾ ਨਾ। ਉਸ ਤੋਂ ਬਾਅਦ ਫਿਰ ਕੱਲਾ ਕੱਲਾ ਪੇਂਟ ਹੋਣ ਤੋਂ ਬਾਅਦ ਫਿਰ ਫਿਟਿੰਗ ਆਉਣੀ ਹੈ। ਜਿਵੇਂ ਉਹ ਟਰਾਲੀਆਂ ਹੁਣ ਰਗੜਾਈ ਤੇ ਆਈਆਂ ਵੀਆਂ ਨੇ, ਉੱਧਰ ਸਾਰਾ ਗ੍ਰਾਈਂਡਰ ਲੱਗ ਕੇ ਇੱਥੇ ਆ ਜਾਣੀਆਂ ਟਰਾਲੀਆਂ, ਫਿਰ ਇੱਥੋਂ ਬਾਅਦ ਫਿਰ ਇਹ ਪੇਂਟ ਤੇ ਚੜ੍ਹਨੀਆਂ ਨੇ। ਆਹ ਬੈੱਡ ਇੱਧਰ ਪਿਆ ਦਾ, ਆਹ ਡਾਲਾ ਆ ਗਿਆ ਇਹਦਾ। ਇਹ ਵੀ ਜੱਫੇ ਜੇ ਪਿੱਛੇ ਪਹਿਲਾਂ ਨਾਲ ਤੇ ਹੈਵੀ ਹੋ ਗਏ ਹੋਰ ਆਪਣੇ ਨਾਲ।
ਹਾਂਜੀ, ਇਹ ਹੋਰ ਹੈਵੀ ਗੱਲ।
ਇਹ ਹੋਰ ਹੈਵੀ ਹੋ ਗਏ। ਠੀਕ ਹੈ, ਠੀਕ ਹੈ, ਠੀਕ ਹੈ। ਲਓ ਵੀ ਮਿੱਤਰੋ, ਪਹੁੰਚ ਚੁੱਕੇ ਆ ਨੌ ਲਖੇ ਪਿੰਡ 'ਚ। ਬਾਕੀ ਐਗਜ਼ੀਬਿਸ਼ਨ ਵੀ ਨਾਲ ਲਾਈ ਹੋਈ ਹੈ ਜੀ ਕਬੱਡੀ ਟੂਰਨਾਮੈਂਟ ਦੇ ਨਾਲ। ਹਾਲੈਂਡ ਦੇ ਕੰਬਾਈਨ ਖੜੀ ਹੈ ਇੱਧਰ, ਟਰੈਕਟਰ ਖੜਾ 56 ਵੀ, ਬਾਈ ਕੋਲੇ ਰੀਪਰ ਵੀ ਨੇ ਜਗਤ ਜੀਤਾਂ ਦਾ ਵੀ।
ਲੇਜ਼ਰ ਕਰਾ ਖੜਾ ਹੈ ਸਟ੍ਰੋ ਰੀਪਰ। ਇੱਧਰ ਟਰੈਕਟਰਾਂ ਦੀ ਕਲੈਕਸ਼ਨ ਹੈ।
ਕਹਿੰਦੇ ਵੀ ਟੀਮਾਂ ਨੂੰ ਵਕਤ ਪਾਉਣ ਵਾਲੀ।
ਇੱਧਰ ਹਰ ਤਰ੍ਹਾਂ ਦੇ ਦੇਖੋ 3630 ਜਮਾ ਨਵੇਂ ਟਰੈਕਟਰਾਂ ਦੀ ਐਗਜ਼ੀਬਿਸ਼ਨ ਲੱਗੀ ਵੀ ਹੈ। 5620 CRD ਆ ਗਿਆ 4 ਵੀਲ, 3630 ਆ ਗਿਆ 4 ਵੀਲ।
ਹੈਰੀ ਦੀ ਕਬੱਡੀ ਪੈ ਗਈ ਹੈ ਖੇਡ ਦੇ ਮੈਦਾਨ ਵਿੱਚ। ਹੈਪੀ ਲੋਚਨ ਦੀ ਕੈਨੇਡਾ ਵਿੱਚ ਬਹੁਤ ਵੱਡਾ ਨਾਂ ਤਿਆਰ ਕਰਨ।
ਤੇ ਆ ਗਿਆ 5620।
ਪਰ ਕਹਿੰਦੇ ਚਾਰ ਜਾਫੀਆਂ ਤੇ ਚਾਰੇ ਤਿਆਰ ਨੇ। ਇਹ ਕਕਰਾਲੀ ਦੀ ਧਰਤੀ ਹੈ ਤੇ ਚਾਰ ਜਾਫੀਆਂ ਦੀ ਵਿਉਂਤਬੰਦੀ ਬਣੀ ਹੋਈ ਹੈ ਤੇ ਚਾਰ ਜਾਫੀਆਂ ਵਿੱਚੋਂ ਲਾਲੀ ਦੀ ਪਹਿਲੀ ਰੇਡ ਤੇ ਕਿਹੜਾ ਬੱਲੇ ਬੱਲੇ ਕਰਾਵੇਗਾ? ਕਕਰਾਲੀ ਦਾ ਅਮਨ ਵੀ ਤਿਆਰ ਹੈ, ਪਰ ਅਮਨ ਦਾ ਸਾਥੀ ਹੋ ਗਿਆ ਮੂਹਰੇ ਕਿ ਮੂਹਰੇ ਕਰਕੇ ਹੌਸਲਾ ਕਰਕੇ ਭੋਪਰਿਆ ਸਾਹਿਬ ਸਿੰਘਾਂ ਤੋਂ ਫੜ ਕੇ। ਕਿਸੇ ਕਿਸੇ ਨੂੰ ਹੁੰਦਾ ਬਲ ਹੇਡੀ ਲਾ ਕੇ ਡੇਗਣ ਦਾ, ਰਾਜੇ ਖੇਲੇ ਅਰਬ ਪੰਜਾਬੀ ਜਿਗਰਾ ਰੱਖਦੇ ਕਬੱਡੀ ਖੇਡਣ ਦਾ। ਪਰ ਇਸ ਸਮੇਂ ਕਹਿੰਦੇ ਲਾਲੀ।
ਤੇ ਇੱਥੇ ਬਾਕੀ ਵੀਰ ਉਹਨਾਂ ਨੇ ਸਰਵਿਸ ਦਾ ਵੀ ਕੈਂਪ ਲਾਇਆ ਹੋਇਆ ਨਾਲ ਦੀ ਨਾਲ, ਮਤਲਬ ਜਿੰਨੇ ਵੀ ਕੋਈ ਪੁਰਾਣੇ ਟਰੈਕਟਰ ਨੇ, ਪੁਰਾਣੇ ਟਰੈਕਟਰਾਂ ਦੀ ਸਰਵਿਸ ਕਰ ਰਹੇ ਨੇ ਇੱਥੇ ਚੈੱਕਅਪ ਹੈ ਕੁਝ?
ਮੇਨ ਸਟੇਜ ਤੇ ਵਿਰਾਜਮਾਨ ਨੇ, ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਅੱਛਾ, ਠੀਕ ਹੈ। ਮਕੈਨਿਕ ਦਾ ਜੋ ਜੋ ਵੀ ਕੰਮ ਹੈ, ਉਹ ਸਾਰਾ ਕਰਦੇ ਨੇ। ਠੀਕ ਹੈ।
ਉੱਥੇ ਅਸੀਂ ਬਹੁਤ
ਤੇ ਆਹ 3602 ਖੜਾ ਜੀ, ਇਹ ਵੀ ਇਹ ਮਤਲਬ CRD ਸਾਦਾ ਹੈ ਜੀ ਇਹ?
ਸਾਰੇ ਮੈਂਬਰਾਂ ਦਾ।
ਅੱਛਾ, ਸਾਦਾ ਹੀ ਹੈ, ਨਵੇਂ ਸਟਿੱਕਰਾਂ 'ਚ ਆ ਗਿਆ।
ਤੇ ਸਾਰੇ ਪ੍ਰਮੋਟਰ।
ਬਲਜੀਤ ਸਿੰਘ ਜੀ ਲਾਲੀ ਡੈਮੋਸਟ੍ਰੇਟਰ ਤੇ ਜੱਗਾ ਢਿੱਲੋਂ, ਜੱਗਾ ਢਿੱਲੋਂ ਤੇ ਉਹਨਾਂ ਦੇ ਨਾਲ ਬਲਜੀਤ ਸਿੰਘ ਜੀ ਲਾਲੀ ਜੋ ਕਿ ਡੈਮੋਸਟ੍ਰੇਟਰ ਨੇ, ਨਵ ਕਾਹਲੋਂ, ਇਹ ਵੀਰ ਜਿਹੜੇ ਇੱਕ ਵਾਰੀ ਜ਼ਰੂਰ ਸੰਪਰਕ ਬਣਾ ਲੈਣਗੇ, ਜਿੱਥੇ ਜਿਹੜਾ ਡੈਮੋ ਕਰਵਾਇਆ ਜਾ ਰਿਹਾ, ਡੈਮੋ ਦਿਖਾਇਆ ਜਾ ਰਿਹਾ ਹੈ ਨਵੇਂ ਟਰੈਕਟਰ ਦਾ। ਹਾਂਜੀ, ਕੈਰੀ ਔਨ ਜੀ।
ਲਓ ਸਿਰੇ ਦਾ ਮੁਕਾਬਲਾ ਤੇ ਇਧਰਲੇ ਪਾਸੇ ਮੈਂ ਵੇਖ ਰਿਹਾ ਵੀ ਇਹ ਮੌੜ ਹੈ ਨੌਜਵਾਨ। ਆਓ ਸਕਰੂਲਾ ਪ੍ਰਿਆ ਲਾ ਜੱਫਾ ਆਪਣੀ ਟੀਮ ਦੇ ਲਈ, ਕਾਇਨੌਰ ਦੇ ਲਈ ਅੰਕ ਦੇ ਵਾਧੇ ਕਰ ਗਿਆ। ਮੁਕੰਦਪੁਰ ਵਾਲਿਆ ਮੁੰਡੇ ਨੂੰ ਗੈਵੀ ਕਹਿੰਦੇ ਆ। ਲਓ ਕਹਿੰਦੇ ਗੈਵੀ ਫਿਰ ਤਿਆਰ ਹੈ ਰੇਡ ਪਾਉਣ ਦੇ ਲਈ ਮੈਦਾਨ ਦੇ ਵਿੱਚ ਮੇਰੇ ਵੀਰਿਓ। ਇੱਕ ਕੰਨੀ ਤੇ ਰਣਜੀਤ ਹੈ, ਪਰ ਗੈਵੀ ਨੇ ਕਹਿੰਦੇ ਹਲਕਾ ਟੱਚ ਕਰ ਦਿੱਤਾ ਹੈ ਤੇ ਪੁਆਇੰਟ ਕਹਿੰਦੇ ਗੈਵੀ ਨੇ ਆਪਦੀ ਟੀਮ ਦੇ ਸਿਰ ਤੇ ਜੋੜ ਦਿੱਤਾ ਹੈ। ਅਗਲੀ ਰੇਡ ਪਾਉਣ ਦੇ ਲਈ ਹੈਪੀ ਪੁਲਸੀਆ ਫਿਰ ਤਿਆਰ ਹੈ ਮੈਦਾਨ ਦੇ ਵਿੱਚ ਮੇਰੇ ਵੀਰਿਓ। ਹੈਪੀ ਪੁਲਸੀਏ ਦੀ ਪੈਂਦੀ ਰੇਡ ਤੇ ਮੌੜ ਹੈ ਤੇ ਮੌੜ ਦੇ ਸਾਥੀ ਹੈ ਨਾਲ। ਮੈਂ ਦੇਖ ਰਿਹਾ ਕਿ ਕੰਨੀ ਤੇ ਪੁਲਸੀਆ ਵੀ ਤਿਆਰ ਹੈ, ਪਰ ਮੈਚ ਕਹਿੰਦੇ ਬਹੁਤ ਚੋਟੀ ਦਾ ਇਹ ਮੈਦਾਨ ਦੇ ਵਿੱਚ ਖੇਡਿਆ ਜਾ ਰਿਹਾ ਹੈ। ਇਸ ਤੋਂ ਅਗਲੇ ਮੁਕਾਬਲੇ ਦੀਆਂ ਟੀਮਾਂ ਵੀ ਤਿਆਰੀ ਦੇ ਵਿੱਚ ਰਹਿਣਗੀਆਂ, ਪਰ ਮੌੜ ਕਹਿੰਦੇ ਸਾਹਮਣੇ ਫਿਰ ਕਹਿੰਦੇ ਜਿੱਦ ਫੜ ਕੇ ਬਹਿ ਗਿਆ ਵੀ ਆਹ ਵੀ ਜੱਫਾ ਲਾਉਣਾ ਹੈ, ਵੀ ਆਹ ਵੀ ਜੱਫਾ ਲਾਉਣਾ ਹੈ। ਪਰ ਦੂਸਰੇ ਪਾਸੇ ਵਾਕਈ ਮੌੜ ਦੇ ਜੱਫੇ ਜਿਹੜੇ ਜਿਹੜੇ ਭਰਾਵਾਂ ਦੇ ਵਿੱਚ ਬੇਲ ਬੇਲ ਕੇ ਕਬੱਡੀਆਂ ਪਾਈਆਂ ਹੈ। ਪਰ ਦੂਸਰੇ ਪਾਸੇ ਕਹਿੰਦੇ ਚਾਰ ਜੱਫਿਆਂ ਦੀ ਘੁੰਮਦੀ ਹੋਈ ਚੈਨ ਦੇ ਵਿੱਚੋਂ ਹੁਣ ਕਿਹੜਾ ਬੱਲੇ ਬੱਲੇ ਕਰਾਵੇਗਾ? ਤੇ ਵੀ ਵੇਖ ਭਲਵਾਨ ਚੀਮਾ ਪੁਆਇੰਟ ਆਪਣੇ ਖੰਟ ਮਾਨਪੁਰ ਦੇ ਵਿੱਚ ਵੱਡਾ ਮੇਲਾ ਹੋਣਾ ਹੈ। ਆਓ ਵੇਖੋ, ਚੋਟੀ ਦਾ ਮੇਲਾ ਹੋਵੇਗਾ, ਜਿੱਥੇ ਜੱਗੀ ਰੰਗੀਆਂ ਜੀ ਦਾ ਵਿਸ਼ੇਸ਼ ਤੌਰ ਤੇ LED ਦੇ ਨਾਲ ਸਨਮਾਨ ਕੀਤਾ ਜਾਣਾ ਹੈ। ਇਧਰ ਛੋਟਾ ਬੱਚਾ ਜਿਹੜਾ ਉਹ ਗਰਾਊਂਡ ਦੇ ਚੱਕਰ ਲਾ ਰਿਹਾ ਹੈ, ਉਹਦਾ ਵੀ ਧੰਨਵਾਦ ਹੈ। ਪਰ ਇਧਰਲੇ ਪਾਸੇ ਅੱਜ ਐਨ ਕਿਲੋ ਸ਼ਾਹਰੁਖ ਕੁਮਾਰ ਨਾਂ ਹੈ ਇਸ ਖਿਡਾਰੀ ਦਾ, ਪਰ ਪਿਆਰ ਦੇ ਨਾਲ ਆਹ ਮੁੰਡੇ ਨੂੰ ਜੰਜੂਆ ਕਹਿੰਦੇ ਆ। ਆਓ ਜੰਜੂਏ ਦੀ ਟਰਾਈ ਹੈ ਸੁਹਾਣਿਆਂ ਵਾਲੇ ਦੀ। ਆਓ ਵੇਖੋ ਸਾਹਮਣੇ ਕਾਇਨੌਰ ਪਿੰਡ ਵਾਲਾ।
ਆਓ ਗੈਵੀ ਫੜ ਲਿਆ ਮੁੰਡੇ ਨੇ, ਕਾਈਨਰ ਪਿੰਡ ਵਾਲਾ ਗੈਵੀ ਫੜ ਲਿਆ ਜੰਜੂਏ ਦੀ, ਬੱਲੇ ਬੱਲੇ ਕਰਵਾ ਦਿੱਤੀ ਹੈ ਚੋਟੀ ਦਾ ਮੈਚ।
ਤੇ ਬਾਕੀ ਹੁਣ ਸ਼ਾਮ ਦਾ ਟਾਈਮ ਹੋ ਗਿਆ ਜੀ, ਕਬੱਡੀ ਕੱਪ ਤਕਰੀਬਨ ਫਾਈਨਲ ਹੋ ਚੁੱਕੇ ਨੇ ਤੇ ਹੁਣ ਇੱਧਰ ਟਰਾਲੀਆਂ ਦੀ ਜਿਹੜੀ ਮਤਲਬ ਉਹ ਹੈ ਨਾ, ਹੁਣ ਟਰਾਲੀ ਹਿੱਚ ਮੁਕਾਬਲਾ ਜਿਹੜਾ ਉਹ ਚੱਲਣਾ ਹੈ ਤੇ ਟਰਾਈ ਲਈ ਜਾ ਰਹੀ ਹੈ। ਪਿੱਛੇ ਉਹ ਆ ਗਈ ਟਰਾਲੀ, ਮਾਮਾ ਜੀ ਉਹਨਾਂ ਨਾਲ ਟਰੈਕਟਰ ਪਿਆ ਵਾ 56 ਵੀ। ਤੇ ਇੱਧਰ ਹਰਿਆਣੇ ਤੋਂ ਵੀ ਟਰੈਕਟਰ ਪਹੁੰਚੇ ਨੇ ਜੀ, ਗਿੱਲੀ ਨੈਣ ਜੌਂਡੀਅਰ ਨੇ 5039, ਬੜੇ ਛੋਟੇ ਛੋਟੇ ਟਰੈਕਟਰ ਹੈ, 5039, 5210। ਮੋਡੀਫਿਕੇਸ਼ਨ ਤੋਂ ਬਾਅਦ ਦੇਖਿਓ ਕਿਵੇਂ ਦੂਹਰੇ ਹੋ ਜਾਣੇ, ਉਹ ਆਪਾਂ ਅਗਲਾ ਬਲੌਗ ਪਾਵਾਂਗੇ। ਸੋ ਠੀਕ ਹੈ ਜੀ, ਬਾਕੀ ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ ਜੀ, ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ। ਟਰੈਕਟਰ ਆ ਰਹੇ ਆ, ਆਪਾਂ ਤੁਹਾਨੂੰ ਦਿਖਾ ਵੀ ਦਿੰਨੇ ਇੱਕ ਵਾਰ। ਇੱਥੇ ਹੁਣ ਟਰੈਕਟਰ ਹੌਲੀ ਹੌਲੀ ਪਹੁੰਚਣੇ ਸ਼ੁਰੂ ਹੋ ਗਏ ਜਿਹੜੇ ਚੱਲਣੇ ਆ ਮੁਕਾਬਲਿਆਂ ਦੇ ਵਿੱਚ। ਮੋਡੀਫਿਕੇਸ਼ਨ ਵਾਲੇ ਵੀ ਆ, ਵਿਦਆਊਟ ਮੋਡੀਫਿਕੇਸ਼ਨ ਵੀ ਆ, ਸਭ ਤਰ੍ਹਾਂ ਦੇ ਟਰੈਕਟਰ ਆ ਰਹੇ ਆ ਇੱਥੇ। ਆ ਖੜੇ ਜੀ ਇੱਧਰ, ਇਹਨਾਂ ਦੀ ਪੂਰੀ ਵੀਡੀਓ ਆਪਾਂ ਨੈਕਸਟ ਵਲੌਗ ਦੇ ਵਿੱਚ ਦਿਖਾਵਾਂਗੇ ਜੀ। ਟਰੈਕਟਰਾਂ ਦੇ ਕੀ ਕੀ ਖਰਚਾ, ਕਿਵੇਂ ਤਾਮਝਾਮ ਆ, ਕਿਹੜੇ ਕਿਹੜੇ ਮਾਡਲ ਆ, ਤੁਹਾਨੂੰ ਸਾਰਾ ਦੱਸਾਂਗੇ। ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ।